ਜੀ ਤਾਂ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਆਪਾਂ ਪਾਉਣਾ ਅਚਾਰ ਮੱਕੀ ਦਾ। ਹੁਣ ਆਏ ਆ ਇੱਧਰ ਟਰੈਕਟਰ ਲੈਣ। ਰਾਤ ਹੀ ਕੱਲ੍ਹ ਇੱਥੇ ਖੜਾ ਗਏ ਸੀਗੇ ਯਾਰ। ਹੁਣ ਕੱਪੜਾ ਕੁੱਪੜਾ ਮਾਰ ਕੇ ਲੈ ਕੇ ਚੱਲਦੇ ਆ। ਯਾਰ ਜਾਲੇ ਬਹੁਤ ਨੇ ਯਾਰ। ਹੁਣ ਉਹ ਘਟਣ ਲੱਗ ਜਾਣਾ, ਮੱਛਰ ਘਟਣ ਲੱਗ ਜਾਣਾ, ਜਾਲੇ ਪੈਣ ਲੱਗ ਜਾਣੇ। ਕੱਪੜਾ ਕੁੱਪੜਾ ਮਾਰ ਕੇ ਮਿਲਦੇ ਆ ਤੁਹਾਨੂੰ। ਟੀਆਂ ਦੀ ਲਾ ਦਿਆਂਗੇ ਲੈਣ। ਉਹ ਟਾਇਰ ਸਾਰੀ ਪਹੀ ਦੇ ਤਾਂ ਕਰ ਯਾਰ, ਚੱਬੜ ਨਹੀਂ ਸੀਗੇ। ਇੱਕ ਉਹ ਖੜਾ ਪਿੱਛੇ, ਹੋ ਸਕਦਾ ਇੱਕ ਅੱਧਾ ਹੋਰ ਆ ਜੀ। ਬਾਕੀ ਦੇਖੋ, ਪੱਕਾ ਕੁਛ ਨਹੀਂ ਪਤਾ। ਹੁਣ ਤਾਂ ਪਰ ਯਾਰ ਕਰਨੇ ਵੀ ਕੀ ਐਨੇ, ਕੱਲਾ ਤਾਂ ਇੱਕ ਆ। ਉਹ ਟਰੈਕਟਰ ਮਿੱਤਰੋ ਆਪਾਂ ਉੱਥੇ ਕਰਕੇ ਲਾਤਾ, ਹੁਣ ਲੈ ਕੇ ਚੱਲਦੇ ਆਂ। ਆਹ ਪੱਟਾਂਗੇ ਟੋਆ। ਥੋੜਾ ਜਿਹਾ ਹੀ ਪੱਟਣਾ ਵਾ, ਬਾਹਲਾ ਨਹੀਂ, ਥੋੜਾ ਹੀ ਆ ਅਚਾਰ, ਤਾਂ ਕਰਕੇ। ਆ ਦੋ ਵਾਰੀ ਚੋਕ ਕਰਤੀ। ਲੋ ਜੀ ਮਿੱਤਰੋ, ਵਿੱਚ ਦੀ ਆਪਾਂ ਘਰੇ ਚਲੇ ਗਏ। ਉਦੋਂ ਮੈਂ ਵਲੋਗ ਬਣਾਇਆ ਨਹੀਂ ਯਾਰ, ਕਾਹਲੀ ਚ ਸੀਗਾ। ਹੁਣ ਆ ਕੇ ਬਾਕੀ ਖਾਂਦੇ ਰੋਟੀ, ਆਪਾਂ ਲਤੜਨ ਲੱਗੇ ਅਚਾਰ। ਉਹ ਯਾਰ ਹੌਲਾ ਬੜਾ ਟਰੈਕਟਰ, ਉਹਦੇ ਮਗਰ ਦੇ ਟਰਾਲੀ ਭਰੇ ਦੇ ਮਗਰ ਪਾਈ ਹੁੰਦੀ ਆ। ਉਹਨੇ ਦਾ 855 ਮਗਰੀਆਂ ਹੋਈਆਂ, ਪਰ ਲੈਟ ਜਾ ਕੇ ਤੇ ਨਹੀਂ ਲਾਉਣੀ ਪੈਂਦੀ ਆ। ਉਹਦੇ ਮਗਰ ਹੁਣ ਹਲ ਪਾਏ ਵੇ, ਕਹਿੰਦੇ ਕੱਢੂ ਕਿਹੜਾ। ਆਪਾਂ ਫੇਰ ਆਹ ਚਾੜ੍ਹ ਦਿੰਦੇ ਆ ਟਰਾਲੀ ਕੱਢ ਕੇ। ਆਪਾਂ ਨੂੰ ਕੀ ਆ, ਆਪਾਂ ਤਾਂ ਲਤੜ ਹੀ ਦੇਣਾ। ਅੱਜ ਗਰਮੀ ਘੱਟ ਆ, ਕੱਲ੍ਹ ਬਾਹਲੀ ਸੀਗੀ। ਉਹ ਖੜਾ, ਬਾਕੀ ਸਾਰੇ ਖਾਈ ਜਾਂਦੇ ਰੋਟੀਆਂ। ਉਹ ਵੀ ਮਿੱਤਰੋ ਲਤੜ ਕੇ ਅਚਾਰ ਖੜਾਤਾ ਟਰੈਕਟਰ। ਚੱਲਦੇ ਆ ਹੁਣ ਉਧਰ ਆਪਾਂ, ਦੇਖੀਏ ਆਪਾਂ ਵੀ ਜਾ ਕੇ ਉਧਰ ਕੁਛ ਕੀ ਬਣਦਾ ਜੁੜਦਾ।
ਫੇਰ ਆ ਕੇ ਉਸਤਾਦ ਹੁਣੀ।
Offline downloads on Spotify for you.
ਪਹਿਲਾਂ ਮੈਂ ਵਿੱਚ ਦੀ ਭੱਜ ਗਿਆ ਸੀ, ਮਸ਼ੀਨ ਚੋਕ ਕਰ ਗਿਆ ਸੀਗਾ। ਪਹਿਲਾ ਗੇੜਾ ਠੀਕ ਆ, ਜਮਾਂ ਸਹੀ ਲੈ ਗਿਆ। ਦੂਜੇ ਟੈਂਡੇ ਭੰਨ ਗਿਆ, ਤੀਜੇ ਜਮਾਂ ਸਿਰੇ ਤੇ ਜਾ ਕੇ ਚੁੱਕ। ਕੀ ਕਰੇ ਬੰਦਾ, ਤੁਸੀਂ ਆਪ ਦੱਸੋ ਹੁਣ। ਪਰ ਮੈਂ ਭੱਜ ਗਿਆ ਖੜਾ ਕੇ ਚਾਹ ਲੈਣ। ਆ ਗਏ ਮਿੱਤਰੋ, ਫੇਰ ਡਰਾਈਵਰੀ ਕਰਨਾ ਪੈ ਜੀ। ਯਾਰ ਸਵਾਦ ਤਾਂ ਆਉਂਦਾ ਚਲਾਉਣ ਦਾ, ਪਰ ਜੋ ਚੋਕ ਜਦੋਂ ਦੁੱਖ ਜਿਹਾ ਲੱਗਦਾ, ਮਜ਼ਾਕ ਨਹੀਂ, ਸੱਚੀ ਗੱਲ ਆ। ਉਦੋਂ ਡਰ ਵੀ ਹੁੰਦਾ ਵੀ ਕਿਤੇ ਵੱਡਾ ਕਲਾ ਨਾ ਕੱਢੇ। ਪੁੱਛ ਨਾ ਭਰਾਵਾ, ਕੇਰਾ ਕਰਦੀ ਸੀ, ਟੇਢਾ ਟੇਢਾ ਇਹਦਾ ਝਾਕਦਾ ਸੀ, ਬਾਕੀ ਡਰ ਹੀ ਆ। ਸੋਨੂ ਹੁਣੀ ਚਾਰ ਲੱਦੜ ਰਹੇ ਨੇ। ਰੁਕ ਨਹੀਂ। ਸੋਨੂ ਜੀ ਅਰਜਨ ਢਿੱਲੋਂ ਸੁਣ ਰਹੇ ਨੇ। ਕਾਪੀਰਾਈਟ ਆਈ ਜੂ ਵੀਰ ਜੀ। ਕਰਦੇ ਤਾਂ ਐ ਜਿਵੇਂ ਕੁਆਂਟਲ ਭਾਰ ਹੁੰਦਾ ਦੰਦਾਂ ਦਾ। ਲੋ ਵੀ ਮਿੱਤਰੋ, ਆਪਾਂ ਤਾਂ ਚੱਲੇ 35 ਲੈਵਲ ਲੈ ਕੇ, 35 11 ਲੈ ਕੇ ਟਾਈਮ ਨਾਲ ਘਰ ਨੂੰ। ਰਾਤ ਨੂੰ 1:30 ਵਜੇ ਜਾਂਦਾ ਦੇਖੀ। ਉਹ ਕੀ ਯਾਰ ਆ ਜਾਂਦਾ ਨਾ, ਛੱਲੀ ਟਰਾਲੀ ਫੁੱਲ ਪਈ। ਬੜਾ ਜ਼ੋਰ ਆ ਯਾਰ। ਤੇ ਪਾਣੀ ਪੂਣੀ ਜੋ ਹੀ ਜਾਂਦਾ। ਧਰਤੀ ਤੋਂ ਤਰ੍ਹਾਂ ਆਉਂਦਾ। ਆਹ ਸਲੈਂਸਰ ਦੂਜਾ ਲਾਇਆ ਹੋਇਆ ਸੀਗਾ ਪੈਪ ਵਾਲਾ, ਉਹਦੇ ਨਾਲ ਬੜੀ ਆਵਾਜ਼ ਬਾਹਲੀ ਬਣਾਉਂਦਾ ਸੀਗਾ, ਉਹ ਖੋਲਤਾ। ਚੱਲ ਚੱਲ। ਧੱਕਾ ਮਿੱਤਰੋ, ਇਹ ਕਰ ਦਈਏ। ਬੜਾ ਧੱਕਾ ਹੋ ਗਿਆ ਵਿਚਾਰੇ ਨਾਲ। ਪਰ ਇੰਨੀ ਗੱਲ ਆ ਬਈ, ਜਿੱਥੋਂ ਲੰਘਿਆ ਆ, ਧੱਕ ਤਾਂ ਪਾ ਦੀ ਗਿਆ। ਮੰਨਦੇ ਹੋ ਮਿੱਤਰੋ, ਸਾਇਲੈਂਟ ਗੱਡੀ ਆ। ਮੈਂ ਤਾਂ ਆਵਾਜ਼ ਵੀ ਕਰਦੀ ਆ। ਲੰਘ ਜਾ ਭਰਾਵਾ, ਕਿਹੜਾ ਸਾਇਲੈਂਟ ਗੱਡੀ ਆ ਇਹ, ਸਾਇਲੈਂਟ।